ਬਸ ਇੱਕਦਮ ਪੂਰੇ ਧਿਆਨ ਨਾਲ, ਪੂਰੇ ਜੋਸ਼ ਨਾਲ, ਪੂਰੀ ਸ਼ਰਧਾ ਨਾਲ, ਪੂਰੀ ਇਕਾਗਰਤਾ ਨਾਲ ਅਗਰ ਕੋਈ ਇੱਕਦਮ ਦੇ ਚ ਆ ਕੇ ਵਾਹਿਗੁਰੂ ਕਹੇਗਾ, ਉਸੇ ਵਕਤ ਪ੍ਰਗਟ ਹੋ ਜਾਏਗਾ। ਇਸ ਵਾਸਤੇ ਕਹਿੰਦੇ ਨੇ ਪਰਮਾਤਮਾ ਨਿਮਖ ਦੇ ਚ ਪ੍ਰਾਪਤ ਹੁੰਦਾ ਇੱਕ ਸੈਕਿੰਡ ਦੇ ਚ। ਨਿਰਬਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਮਖ ਇੱਕ ਸੈਕਿੰਡ। ਇੱਕ ਚਿਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਏ। ਇੱਕ ਚਿਤ, ਇੱਕ ਛਿਨ, ਇੱਕ ਸੈਕਿੰਡ, ਇੱਕਦਮ। ਖੁਦਾ ਜਦ ਵੀ ਮਿਲੇਗਾ ਇੱਕਦਮ ਵਿੱਚ ਉਸੇ 'ਚ ਹੀ ਪ੍ਰਗਟ ਹੋਵੇਗਾ। ਇੱਕਦਮ ਨਕਦੀ ਹੈ, ਇਹੀ ਸਾਡੀ ਜ਼ਿੰਦਗੀ ਹੈ। ਅਗਰ ਇੱਕਦਮ ਦੇ ਚ ਅਸੀਂ ਆਏ ਨਾ ਤੇ ਪਰਮ ਰਸ ਪਰਮਾਤਮਾ ਸਾਡੀ ਜ਼ਿੰਦਗੀ 'ਚ ਪ੍ਰਗਟ ਨਾ ਹੋਇਆ, ਦਮ ਦਮ ਕਰਕੇ ਜ਼ਿੰਦਗੀ ਗਈ ਗਈ। ਸਚਾਈ ਹੈ, ਪ੍ਰਥਮ ਸਚਾਈ ਹੈ। ਇਸ ਦੀ ਚਿੰਤਾ ਕਾਹਦੀ? ਬਹਾਓ ਹੈ ਸਭ ਕੁਝ, ਬਹਿ ਰਿਹਾ ਹੈ। ਕਰ ਚਿੰਤਾ ਅਨਹੋਣੀ ਕੁਛ ਹੋਵੇ, ਅਨਹੋਣੀ ਹੈ ਹੀ ਨਹੀਂ, ਦੁੱਖ ਹੈ। ਅਗਰ ਦੁੱਖ ਹੈ ਤਾਂ ਇਸ ਦਾ ਕਾਰਨ ਵੀ ਹੈ ਕਿ ਅਗਿਆਨ, ਦੁੱਖ ਦੀ ਸਮਝ ਕੋਈ ਨਹੀਂ, ਪਤਾ ਕੋਈ ਨਹੀਂ। ਨਿਵਰਤੀ ਦਾ ਸਾਧਨ ਵੀ ਹੈ ਕਿ Gyan, ਤੇ Gyan ਕੀ ਹੈ? ਇੱਕਦਮ ਦੇ ਚ ਆ ਜਾਣਾ। ਅਗਿਆਨ ਕੀ ਹੈ? ਗੁਜ਼ਰੇ ਹੋਏ ਦਮਾਂ 'ਚ ਭਟਕਣਾ। ਅਗਿਆਨ ਕੀ ਹੈ? ਆਉਣ ਵਾਲੇ ਦਮਾਂ ਦੀ ਚਿੰਤਾ। ਐਸਾ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ ਨਾ ਹੋਵੇ ਚਿੰਤਾ। ਐਸਾ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਕਿ ਹੋ ਜਾਏ ਚਿੰਤਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜੋ ਨਹੀਂ ਹੁੰਦਾ ਨਹੀਂ ਹੁੰਦਾ, ਚਿੰਤਾ ਕਾਹਦੀ? ਜੋ ਹੁੰਦਾ ਹੈ ਹੁੰਦਾ ਹੈ, ਚਿੰਤਾ ਕਾਹਦੀ? ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਟਿਕਿਆ ਹੋਇਆ ਕੁਛ ਵੀ ਨਹੀਂ, ਸਭ ਬਹਾਓ ਹੈ, ਬਹਿ ਰਿਹਾ। ਅਸੀਂ ਜੋ ਸਵੇਰੇ ਸੀ ਨਾ, ਹੁਣ ਉਹ ਨਹੀਂ ਆ, ਔਰ ਅਸੀਂ ਜੋ ਹੁਣ ਹਾਂ ਸਵੇਰੇ ਉਹ ਨਹੀਂ ਹੋਵਾਂਗੇ। ਬਹਿ ਰਹੇ ਹਾਂ, ਬਹਿ ਰਹੇ ਹਾਂ। ਕੋਈ ਬੱਚਾ ਇੱਕ ਦਿਨ ਦੇ ਜਵਾਨ ਨਹੀਂ ਹੋ ਜਾਂਦਾ, ਰੋਜ਼ ਹੋ ਰਿਹਾ ਹੈ, ਪਲ ਪਲ ਦੇ ਚ ਹੋ ਰਿਹਾ ਹੈ। ਤੇ ਕੋਈ ਜਵਾਨ ਇੱਕ ਦਿਨ ਦੇ ਚ ਜਾਂ ਕੁਝ ਸਾਲਾਂ ਚ ਬੁੱਢਾ ਨਹੀਂ ਹੁੰਦਾ, ਪਲ ਪਲ ਦੇ ਚ ਬੁੱਢਾ ਹੋ ਰਿਹਾ ਹੈ। ਹੁਣ ਮੈਂ ਅਰਜ਼ ਕਰਾਂ, ਕੋਈ ਮਨੁੱਖ ਇੱਕ ਦਿਨ ਦੇ ਚ ਨਹੀਂ ਮਰਦਾ, ਰੋਜ਼ ਮਰ ਰਿਹਾ, ਰੋਜ਼ ਮਰ ਰਿਹਾ, ਪਲ ਪਲ ਦੇ ਚ ਮਰ ਰਿਹਾ।
ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਮਮਤਾ ਦੀ ਮਾਰੀ ਹੋਈ ਮਾਂ ਕਹਿੰਦੀ ਹੈ, ਪੰਜ ਸਾਲ ਦਾ ਬੱਚਾ ਉਹਨੂੰ ਦੇਖ ਕੇ ਕਹਿੰਦੀ ਅੱਜ ਦਾ ਦਿਨ ਲੰਘ ਗਿਆ, ਮੇਰਾ ਬੱਚਾ ਇੱਕ ਦਿਨ ਵੱਡਾ ਹੋ ਗਿਆ। ਪੰਜ ਸਾਲ ਇੱਕ ਮਹੀਨੇ, ਮੇਰਾ ਬੱਚਾ ਇੱਕ ਦਿਨ ਵੱਡਾ ਹੋ ਗਿਆ। ਕਬੀਰ ਕਹਿੰਦੇ ਨਾਪਣਾ ਤੋਲਾ ਮੇਰੇ ਕੋਲ ਸਿੱਖ, ਇੱਕ ਦਿਨ ਛੋਟਾ ਹੋ ਗਿਆ, ਇੱਕ ਦਿਨ ਛੋਟਾ ਹੋ ਗਿਆ। ਤੂੰ ਮੇਰੇ ਕੋਲ ਪੁੱਛ। ਅਗਰ ਇਸਨੇ ਸੱਤਰ ਸਾਲ ਰਹਿਣਾ ਹੈ, ਜੀਵਣਾ, ਚਲੋ ਅੱਸੀ ਸਾਲ ਜੀਵਣਾ, ਤਾਂ ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ ਕਿ ਵੱਧ ਗਿਆ? ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਦੇ ਘਟ ਰਿਹਾ ਔਰ ਸਭ ਕੁਝ ਘਟ ਰਿਹਾ ਹੈ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖੱਤਰ ਗਗਨੰ। ਤੋ ਮੈਂ ਫਿਰ ਅਰਜ਼ ਕਰਾਂ, ਇਹ ਚਾਰ ਪਰਬਲ ਸਚਾਈਆਂ ਨੇ। ਦੁੱਖ ਹੈ ਹੈ ਸ਼ਹਿਰ ਦੇ ਬਦਲਦਿਆਂ, ਮੁਲਕ ਦੇ ਬਦਲਦਿਆਂ, ਮਕਾਨ ਦੇ ਬਦਲਦਿਆਂ, ਲਿਬਾਸ ਦੇ ਬਦਲਦਿਆਂ, ਭਾਸ਼ਾ ਦੇ ਬਦਲਦਿਆਂ ਦੁੱਖ ਨਹੀਂ ਬਦਲਦੇ, ਦੁੱਖ ਰਹਿੰਦੇ ਨੇ। ਕੁਛ ਵੀ ਬਦਲੀਏ ਦੁੱਖ ਹੈ, ਦੁੱਖ ਨਹੀਂ ਜਾਂਦਾ। ਸ਼ਹਿਰ ਦੇ ਬਦਲਦਿਆਂ, ਮੈਂ ਫਿਰ ਅਰਜ਼ ਕਰਾਂ, ਮੁਲਕ ਦੇ ਬਦਲਦਿਆਂ, ਘਰ ਦੇ ਬਦਲਦਿਆਂ, ਪਰਿਵਾਰ ਦੇ ਬਦਲਦਿਆਂ, ਸੰਸਾਰ ਦੇ ਬਦਲਦਿਆਂ, ਪਦਾਰਥਾਂ ਦੇ ਬਦਲਦਿਆਂ ਦੁੱਖ ਰਹਿੰਦਾ ਹੈ। ਕੁਛ ਵੀ ਬਦਲ ਲਓ, ਦੁੱਖ ਹੈ। ਅਗਰ ਇਸ ਤਰ੍ਹਾਂ ਮਨੁੱਖ ਨੂੰ ਪਤਾ ਚੱਲ ਜਾਏ ਤਾਂ ਪਹਿਲੀ ਸਚਾਈ ਦਾ ਪਤਾ ਚੱਲ ਗਿਆ, ਪਹਿਲੀ ਸਚਾਈ ਦਾ। ਮਹਾਰਾਜ ਕਹਿੰਦੇ ਨੇ ਬਹੁਤ ਵੱਡੀ ਸਚਾਈ ਨੂੰ ਇਸਨੇ ਜਾਣ ਲਿਆ ਜੋ ਸੰਸਾਰ ਦੇ ਵਿੱਚ ਵਿਆਪਕ ਹੈ। ਇਸ ਦਾ ਕਾਰਨ ਵੀ ਹੈ ਕੇਵਲ ਅਗਿਆਨ, ਨਾ ਸਮਝੀ। ਤਾਂ ਮੈਂ ਫਿਰ ਅਰਜ਼ ਕਰਾਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਅਗਰ ਮੇਰੀ ਸਮਝ ਦੇ ਚ ਨਹੀਂ ਤਾਂ ਦੁੱਖ ਵੀ ਨਹੀਂ ਹੈ। ਪਸ਼ੂਆਂ ਦੀ ਦੁਨੀਆ 'ਚ ਦੁੱਖ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਾਂ। ਪੰਛੀਆਂ ਦੀ ਦੁਨੀਆ 'ਚ ਦੁੱਖ ਨਹੀਂ, ਜਦ ਕਿ ਦੁੱਖ ਹੈ। ਸਮਝ ਕੋਈ ਨਹੀਂ ਹੈ, ਹੀ ਨਹੀਂ ਸਮਝ। ਜਿਤਨਾ ਅਚੇਤ ਮਨੁੱਖ ਹੋਵੇਗਾ ਉਤਨਾ ਹੀ ਉਸ ਨੂੰ ਦੁੱਖ ਦੀ ਸਮਝ ਨਹੀਂ ਹੋਵੇਗੀ। ਇੱਕ ਬੁੱਢੇ ਨੂੰ ਜਿਤਨਾ ਦੁੱਖ ਮਹਿਸੂਸ ਹੁੰਦਾ, ਇੱਕ ਬੱਚੇ ਨੂੰ ਉਤਨਾ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਇੱਕ ਬੱਚੇ ਨੂੰ ਇੱਕ ਸੌ ਦੋ ਡਿਗਰੀ ਦਾ ਬੁਖਾਰ ਹੈ, ਪਿਆ ਵਿਚਾਰਾ ਅਚੇਤ, ਪਰ ਇਹੀ ਬੁਖਾਰ ਇੱਕ ਬੁੱਢੇ ਨੂੰ ਸਾਰੇ ਘਰ ਨੂੰ ਵਕਤ ਪਾ ਦਿੱਤਾ ਉਸਨੇ, ਜ਼ਿਆਦਾ ਦੁੱਖ ਮਹਿਸੂਸ ਹੋਇਆ।
ਪਰ ਬੱਚੇ ਨਾਲੋਂ ਪਸ਼ੂ ਪਕਸ਼ੂਆਂ ਨੂੰ ਦੁੱਖ ਘੱਟ ਮਹਿਸੂਸ ਹੁੰਦਾ ਹੈ, ਬਨਸਪਤੀ ਨੂੰ ਉਸ ਤੋਂ ਵੀ ਘੱਟ ਮਹਿਸੂਸ ਹੁੰਦਾ ਹੈ, ਪੱਥਰ ਨੂੰ ਬਿਲਕੁਲ ਮਹਿਸੂਸ ਨਹੀਂ ਹੁੰਦਾ। ਜਿਤਨਾ ਅਚੇਤ ਦੁੱਖ ਨਹੀਂ ਹੈ। ਅਗਰ ਕੋਈ ਕਹੇ ਆਨੰਦ ਹੀ ਆਨੰਦ ਹੈ, ਰਸ ਹੀ ਰਸ ਹੈ, ਖੇੜਾ ਹੀ ਖੇੜਾ ਹੈ, ਅਚੇਤ ਹੈ, ਪੱਥਰ ਹੈ, ਕੁਝ ਵੀ ਨਹੀਂ, ਇਹਨੂੰ ਕੁਝ ਵੀ ਸਮਝ ਨਹੀਂ, ਇਹਨੂੰ ਤੇ ਪਹਿਲੀ ਸਚਾਈ ਦਾ ਹੀ ਨਹੀਂ ਪਤਾ ਚੱਲਿਆ। ਪਹਿਲੀ ਸਚਾਈ ਦੁੱਖ ਹੈ। ਦੂਸਰੀ ਸਚਾਈ ਇਸ ਦੁੱਖ ਦਾ ਕਾਰਨ ਵੀ ਹੈ ਕਿ ਅਗਿਆਨ, ਨਾ ਸਮਝੀ। ਨਿਵਰਤੀ ਦਾ ਸਾਧਨ ਵੀ ਹੈ ਕਿ Gyan, ਸਮਝ। ਹੁਣ ਮੈਂ ਫਿਰ ਅਰਜ਼ ਕਰ ਦਿਆਂ, ਅਗਰ ਮੇਰੀ ਸਮਝ ਦੇ ਚ ਨਹੀਂ ਤਾਂ ਪਰਮਾਤਮਾ ਨਹੀਂ ਹੈ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ। ਜੋ ਮੇਰੀ ਮਨੋਤ ਦੇ ਚ ਨਹੀਂ, ਨਹੀਂ ਹੈ। ਭਾਵੇਂ ਹੋਵੇ, ਭਾਵੇਂ ਰੋਮ ਰੋਮ ਦੇ ਚ ਹੋਵੇ, ਭਾਵੇਂ ਜ਼ਰਰੇ ਜ਼ਰਰੇ ਚ ਹੋਵੇ, ਮੇਰੀ ਸਮਝ ਚ ਨਹੀਂ ਤਾਂ ਨਹੀਂ ਹੈ। ਔਰ ਜੋ ਮੇਰੇ ਚੇਤੇ ਚ ਨਹੀਂ, ਨਹੀਂ ਹੈ। ਜੋ ਮੇਰੀ ਮਨੋਤ ਦੇ ਚ ਨਹੀਂ, ਨਹੀਂ ਹੈ। ਇਸ ਵਾਸਤੇ ਗੁਰਬਾਣੀ ਜ਼ੋਰ ਲਾਂਦੀ ਹੈ, ਸਮਝ ਚੇਤੇ ਕਰ ਮਨ, ਇਸੇ ਤੇ ਜ਼ੋਰ ਲਾਂਦੀ। ਦੁੱਖ ਹੈ, ਦੁੱਖ ਦਾ ਕਾਰਨ ਹੈ, ਨਿਵਰਤੀ ਦਾ ਸਾਧਨ ਹੈ ਔਰ ਆਨੰਦ ਹੈ, ਰਸ ਹੈ। ਅਗਰ ਤੈਨੂੰ Gyan ਮਿਲ ਜਾਏ, Gyan ਦੇ ਮਿਲਦਿਆਂ ਹੀ ਭਗਵਾਨ ਪ੍ਰਗਟ ਹੁੰਦਾ ਹੈ। ਜੈਸੇ ਰੋਸ਼ਨੀ 'ਚ ਸਭ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ, ਅੰਧੇਰੇ 'ਚ ਕੁਝ ਵੀ ਨਹੀਂ। ਹੁਣ ਇਹ ਗੁੱਪ ਅੰਧੇਰਾ ਹੋ ਜਾਏ ਤਾਂ ਕੁਝ ਨਹੀਂ ਦਿਖਾਈ ਦੇਗਾ। ਕੌਣ ਬੱਚਾ ਬੈਠਾ ਹੈ, ਕੌਣ ਬਿਰਧ ਬੈਠਾ ਹੈ, ਕੌਣ ਮਾਤਾ ਭੈਣ ਬੈਠੀ ਹੈ, ਕੋਈ ਪੁਰਸ਼ ਬੈਠੇ ਨੇ, ਕੁਝ ਵੀ ਨਹੀਂ ਦਿਖਾਈ ਦੇਗਾ। ਆਕਾਰ ਵੀ ਮਕਾਨ ਦਾ ਨਹੀਂ ਦਿਖਾਈ ਦੇਗਾ, ਗੁਰਦੁਆਰੇ ਦਾ ਕੁਝ ਵੀ ਨਹੀਂ ਦਿਖਾਈ ਦੇਗਾ। ਅੰਧੇਰਾ ਹੈ, ਸੰਸਾਰ ਨਹੀਂ ਦਿਖਾਈ ਦਿੰਦਾ। ਅਗਿਆਨ ਹੈ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਚਾਨਣਾ ਹੋ ਗਿਆ, ਸੰਸਾਰ ਦਿਖਾਈ ਦੇਣ ਲੱਗ ਪਿਆ। Gyan ਹੈ, ਨਿਰੰਕਾਰ ਦੀ ਝਲਕ ਹੋ ਗਈ, ਪਰਮਾਤਮਾ ਦੀ ਝਲਕ। ਕਹਿੰਦੇ ਨੇ ਅੰਧੇਰੇ ਤੋਂ ਵੱਡਾ ਕੁਝ ਵੀ ਪਰਦਾ ਨਹੀਂ ਹੈ, ਕੋਈ ਵੀ ਐਸਾ ਪਰਦਾ ਨਹੀਂ ਕੋਈ ਸਭ ਕੁਝ ਨੂੰ ਛੁਪਾ ਦੇਵੇ। ਅੰਧੇਰਾ ਸਭ ਕੁਝ ਨੂੰ ਛੁਪਾ ਦਿੰਦਾ। ਇਤਨਾ ਵੱਡਾ ਹੋਰ ਕੋਈ ਪਰਦਾ ਨਹੀਂ ਕਿ ਸਭ ਕੁਝ ਨੂੰ ਛੁਪਾ ਦੇਈਏ। ਪਰ ਅੰਧੇਰਾ ਇੱਕ ਐਸਾ ਪਰਦਾ ਹੈ, ਸਭ ਕੁਝ ਛੁਪ ਜਾਂਦਾ ਹੈ। ਅਗਿਆਨ ਇੱਕ ਐਸਾ ਪਰਦਾ ਹੈ, ਮਨੁੱਖ ਦੀ ਦੁਨੀਆ 'ਚ ਭਗਵਾਨ ਤੱਕ।